ਫਗਵਾੜਾ ਸ਼ਹਿਰ ਵਿੱਚ ਚੜ੍ਹਦੀ ਸਵੇਰ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ ਹਾਦਸੇ ਵਿੱਚ ਇੱਕ ਨੌਜਵਾਨ ਤੇ ਇੱਕ 5 ਸਾਲ ਦੇ ਬੱਚੇ ਦੀ ਦਰਦਨਾਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਮਿਲੀ ਜਾਣਕਾਰੀ ਅਨੁਸਾਰ ਹਵੇਲੀ ਫਲਾਈਓਵਰ ਤੇ ਇੱਕ ਪਿਕਅਪ ਗੱਡੀ ਖਰਾਬ ਹੋਣ ਕਾਰਨ ਖੜੀ ਹੋਈ ਸੀ ਤਾਂ ਉਸ ਦਰਾਸਾ ਸਪਲੈਂਡਰ ਮੋਟਰਸਾਈਕਲ ਤੇ ਆ ਰਹੇ ਇੱਕ ਪਰਿਵਾਰ ਦੀ ਰੋੜ ਤੇ ਖੜੀ ਪਿਕਅਪ ਗੱਡੀ ਨਾਲ ਜ਼ਬਰਦਸਤ ਟੱਕਰ ਹੋ ਗਈ ਜਿਸ ਕਨ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਰਾਗੀਰਾਵਲੋਂ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਜਿੱਥੇ ਐਮਰਜੈਂਸੀ ਡਿਊਟੀ ਤੇ ਤਨਤ ਡਾਕਟਰ ਨੇ ਦੋਨੋਂ ਮ੍ਰਿਤਕ ਕਰਾਰ ਦੇ ਦਿੱਤਾ ਮ੍ਰਿਤਕ ਦੀ ਪਛਾਣ ਮਨੀ ਰਤੂ ਉਮਰ 35 ਸਾਲ ਅਤੇ ਬਿਨੇ ਰਤੂ ਜਿਸ ਦੀ ਉਮਰ 5 ਸਾਲ ਵਾਸੀ ਕਲਿਆਣਾ ਫਲੋਰ ਵਜੋਈ ਹੈ ਅੱਗੇ ਜਾਣਕਾਰੀ ਦਿੰਦਿਆਂ ਡਾਕਟਰ ਨੇ ਦੱਸਿਆ ਕਿ ਅੱਜ ਸਵੇਰ ਉਹਨਾਂ ਦੀ ਡਿਊਟੀ ਦੌਰਾਨ ਐਕਸੀਡੈਂਟ ਦੇ ਮਾਮਲੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਲਿਆਂਦਾ ਗਿਆ ਸੀ ਜਿਨ੍ਹਾਂ ਵਿੱਚੋਂ ਦੋ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਬਾਕੀ ਜ਼ਖਮੀਆਂ ਦਾ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ ते इस सारी घटना की सूचना पुलिस नी दे गई है मेरा नाम सर विपिन कुमार है उनको मैंने पूछा उन्होंने बोला मिस्त्री, मिस्त्री, मिस्त्री के लिए मैंने पूछा कि उन्होंने बोला की इधर कहा पूछने गया आते टाइम तक जब मैं इधर वापिस आया एक बंदा और भी था मेरे पास वो जो मेरे जिसका समान लाया था

मैं सर मेरे को से जा आया जाना, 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 जाना क्या बोलते हैं इसको चंडीगढ़ में जाना था ये सर जस्ट जैसे मैं जैसे एक्सीडेंट हुआ ना इधर उसके कोई दस मिनट दस मिनट में उसके बाद मेरे दिन के बाद सामने इधर गया मिस्त्री के पास उन्होंने बोला हम नहीं करते इस गाड़ी का काम तो जहाँ तो जलंधर जाना पड़ेगा तो فیر میں کسی بندوں کو پوچھنا میں ادھر کا فون ہوئی سر گاڑی کا نمبر کیا ہے جی سر گاڑی کا نمبر JK 4J 15KL یہ آپ ہی چلا رہے تھے جی سر گاڑی تو سر کھڑی تھی اپنا اپنا نام تندر کمار تندر کمار کی معاملے کی جڑا ایک ایکسیڈنٹ ਹੋਇਆ میں چلنگوا وارہ سی کہ پیڑ ਛੱਡ ਕੇ تے امبل جا کے لوکاں نے ہاتھ ਦਿੱਤਾ مہندرا پیک اپ دے وچ نا موٹر سائیکل پیچھے ہٹ کیتا بیاسے تے موقع تے پہنچے تے انہاں نو لے کے آئے ہیں ایکسیڈنٹ ਹੋਇਆ ہے میرے سیگا تے سیول ہسپتال لے گئے ہیں تے جڑے خرام کیتے کس چیز دے وچ ہویا اے یہ مہندرا پیک اپ نا ہویا جی ਕਿ ਵਿਅਕਤੀ ਕਿੱਦਾਂ ਇੱਥੇ ਦੇ ਲੈ ਕੇ ਆਏ ਜੀ ਹਾਂਜੀ ਜਿਹੜੇ ਆਂਡੀਆਂ ਨਾਲ ਲੈ ਕੇ ਆਏ ਆ ਹਾਂਜੀ ਹਾਂਜੀ ਐਕਸੀਡੈਂਟ ਦੇ ਵਿੱਚ ਬੰਦੇ ਕਿੱਦਾਂ ਠੀਕ ਠਾਕ ਹਨ ਨਹੀਂ ਬੰਦੇ ਸੀਰੀਅਸ ਆ ਜੀ ਸੀਰੀਅਸ ਹਾਂਜੀ ਹਾਂਜੀ ਇਹ ਉਸ ਸਿਵਲ ਹਸਪਤਾਲ ਲੈ ਕੇ ਆਏ ਇੱਥੇ ਇਹਨਾਂ ਦਾ ਇਲਾਜ ਕਰਾ ਦਿੱਤੀ ਗਿਆ ਹੈ ਤੇ ਕੋਣ-ਕੋਣ ਦਾ ਟੁੱਟਿਆ ਡੇਜ਼ ਨਾਲ ਉਹਨਾਂ ਦੀ ਗੇਟੇ ਦੀ ਹੋਈ ਹੈ ਤੇ ਆਪ ਜੀ ਆਪਣੀ ਹੋਈ ਹੈ ਤੇ ਬਾਈਕ ਠੀਕਾ ਮਾਰੀ ਤੇ ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਸਨ ਅਨਿਵ ਨੇ ਘਰ ਦੇ ਆ ਕੇ ਰੈਲੇਟਿਵ ਆ ਗਿਆ ਸਾਰੇ ਹਾਂਜੀ ਹਾਂਜੀ ਬਦਲ ਕੇ ਕਰਿਆਣੇ ਦੇ ਆ ਤੇ ਬੱਚਾ ਵੀ ਵਿੱਚ ਸੀ ਦੀ ਹਾਂਜੀ ਬੱਚਾ ਸੀਗਾ ਮੋੜੇ ਬੈਠਾ ਆ ਹਾਂਜੀ ਇਹ ਇਹ ਮੋਟਰਸਾਈਕਲ ਤੇ ਸੀ ਇਹ ਮੋਟਰਸਾਈਕਲ ਤੇ ਸੀ ਖੜੀ ਗੱਡੀ ਜੀ ਮਾਰਿਆ ਜਾਂ ਕਿੱਦਾਂ ਜੀ ਕੁਝ ਪਤਾ ਚ ਨਹੀਂ ਇਹ ਨਹੀਂ ਪਤਾ ਲੱਗਾ ਜੀ ਮਿੰਟੋ ਮਿੰਟੀ ਦਾ ਮੈਂ ਲੈ ਆਇਆ ਮਤਲਬ ਹੋਰ ਕਿੰਨੀ ਫੜਾ ਫੜਾ ਸਿਵਲ ਹਸਪੀਟਲ ਲੈ ਮਾਬਲੇ ਜੀ ਹਾਈਵੇ ਪਟੋਲ ਕੋ ਫਵਾੜਾ ਅਸੀਂ ਐਸਐਸਐਫ ਸੌਕੇ ਫੋਰਸ ਤੇ ਸਾਡ ਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੌਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ ਗੱਡੀ ਜਿਹ ਪੈਂਚਰ ਸੀ ਕਿ ਟਾਇਰ ਉਹਦਾ ਜੱਕ ਲੱਗਾ ਤੇ ਪਿੱਛੋਂ ਜਿਹੜਾ ਤੇਜ਼ ਰਫਾਰਨ ਹੁੰਦਾ ਸੀ ਉਹ ਅੱਗੇ ਮੋਰੇ ਬੱਚਾ ਬੈਠਾ ਸੀ ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ ਵਿੱਚ ਬੱਚੀ ਦੀ ਕੋਲ ਡੈਥ ਹੋ ਗਈ ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਤੇ ਹੋਇਆ ਕਿਸੇ ਚੀਜ਼ ਇਹ ਜੀ ਆਪਣੀ ਗੱਡੀਆ ਬਲੈਰੋ ਜੇਕੇ 14 ਜੇ 1540 ਨੰਬਰ ਇਹਦਾ ਗੱਡੀ ਦਾ ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ ਜਨੂੰਦਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਮੇਰੀ ਬਰੇਜ ਦੇ ਉੱਪਰ ਜੀ ਮੈਂ ਡਾਕਟਰ ਦਰਸ਼ਨ ਅੱਜ ਐਮਰਜੈਂਸੀ ਮੈਡੀਕਲ ਆਫਸਰ ਤੇ ਨਾ ਆਇਆ ਅੱਜ ਸਵੇਰੇ 11:00 ਵਜੇ ਕਰੀਬ ਦੋ ਪੇਸ਼ੇ ਮ ਇਨਾ ਨਾਮ ਇੱਕ ਮਨੀ ਰੱਤੂ ਹੈ ਜੋ ਕਿ ਜਿਨਾਂ ਦੀ ਉਮਰ 35 ਸਾਲ ਦੇ ਕਰੀਬ ਪਰ ਇੱਕ ਬਿਨੇ ਰੱਤੂ 5 ਸਾਲ ਦਾ ਬੱਚਾ ਹੈ ਦੋਨੋਂ ਹੀ ਬਰੌਡ ਦੇ ਸਾਡੇ ਕੋਲ ਅੱਜ ਟ੍ਰੈਵਲ ਕੀਤੇ ਆ ਸਰ ਕਿਸ ਕਿਸ ਚੀਜ਼ ਦਾ ਹੋਇਆ ਐਕਸੀਡੈਂਟ ਪਤਾ ਐਕਸੀਡੈਂਟ ਇੱਕ ਬਾਈਕ ਦੇ ਸਗੇ ਔਰ ਇਹਨਾਂ ਦੇ ਖਰੇ ਪੈਕਟ ਵਿੱਚ ਇਨਫੈਕਸ਼ਨ ਸਰ ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਬ੍ਰੈਂਡ ਵਾਲੇ ਹੈਗੇ ਆ ਵਿਲੇਜ ਕਰਿਆਣਾ ਦੇ ਰਹਿਣ ਵਾਲੇ ਫਲੋਰ ਦੇ ਕੋਲ ਪੈਣ ਹੈ ਨਾ ਇਹਨਾਂ ਤੇ ਐਕਸੀਡੈਂਟ ਜੋ ਹੈਗਾ ਹਵੇਲੇ ਦੇ ਕੋਲ ਦਾ